ਸ਼ੇਰਨੀ ਦਾ ਫੋਨ ਆਇਆ ਸ਼ੇਰ ਨੂੰ। ਹੁਣ ਪ੍ਰਮੋਸ਼ਨ ਕੀ, ਫਿਲਮ ਦੀ ਐਂਟਰੀ ਵੀ amit arora ਦੀ ਹੋਏਗੀ ਔਰ ਖੜਕਾ ਦੜਕਾ ਪੂਰਾ, ਮੈਂ ਕਹਿੰਦਾ ਦੁਨੀਆ ਦੇਖੇਗੀ। ਸਾਰੇ ਥੀਏਟਰ ਫੁੱਲ ਬਟਾ ਫੁੱਲ, ਮੋਲ ਫੁੱਲ ਬਟਾ ਫੁੱਲ, ਸੀਟ ਇੱਕ ਨਾ ਬਚੇ। ਮੈਂ ਕਹਿੰਦਾ ਪੂਰੀ, ਮੈਂ ਕਹਿੰਦਾ ਸੁਪਰ ਡੁਪਰ ਹਿੱਟ, ਪਤਾ ਲੱਗੇ ਕਿ ਸ਼ੇਰਨੀ ਦੀ ਫਿਲਮ ਸੀਗੀ।
Kangana Ranaut ਦਾ ਫੋਨ ਆਇਆ ਕਿ ਵੀ amit arora ਸਾਹਿਬ, ਤੁਸੀਂ ਸਾਡੀ ਫਿਲਮ ਦੀ ਪ੍ਰਮੋਸ਼ਨ ਵੀ ਕਰ ਰਹੇ ਹੋ, ਸਭ ਕੁਝ ਕਦੇ ਤੁਹਾਨੂੰ ਪੁੱਛਿਆ ਉਹਨਾਂ ਨੇ?
ਉਹ ਬੱਲੇ, ਉਹ ਬੱਲੇ, ਉਹ ਬੱਲੇ ਬੱਲੇ ਬੱਲੇ, ਗੱਲ ਬਹੁਤ ਵਧੀਆ ਕੀਤੀ ਹੈ। ਔਰ ਤੁਹਾਡੇ ਮੂੰਹ 'ਚ ਮੈਂ ਕਹਿੰਦਾ ਲੱਡੂ। ਹਿੰਦੁਸਤਾਨ ਆਲ ਵਰਲਡ ਉਹਦੇ ਨਾਲ ਹੈ, ਕਿਉਂਕਿ ਫਿਲਮ ਦੀ ਹੋਣੀ ਹੈ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਜਦੋਂ ਸਿੱਖ ਕਮਿਊਨਿਟੀ ਨੇ ਉਸ ਟ੍ਰੇਲਰ ਨੂੰ ਦੇਖਿਆ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਇਹਦੇ ਵਿੱਚ ਸਿੱਖਾਂ ਨੂੰ ਗਲਤ ਦਰਸਾਇਆ ਗਿਆ, ਤਾਂ ਹੀ ਵਿਰੋਧ ਹੋ ਰਿਹਾ ਨਾ,
ਮੇਰੀ ਗੱਲ ਕੁਛ ਨਹੀਂ, ਤੇ ਹਰ ਕਿਸੇ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ, ਹਰ ਕਿਸੇ ਨੂੰ ਕਹਿਣਾ ਚਾਹੀਦਾ ਕੰਗਣਾ ਦੀ ਬੱਲੇ ਬੱਲੇ, Kangana Ranaut ਜਿੰਦਾਬਾਦ।
ਕਿਉਂਕਿ ਪਹਿਲਾਂ ਤੁਹਾਡਾ ਗਾਣਾ ਚੱਲਿਆ ਸੀਗਾ, ਉਹ ਥੱਲੇ ਹੋ ਗਿਆ, ਹੁਣ ਦੁਬਾਰਾ ਸਟੰਟ ਖੇਡ ਰਹੇ ਹੋ।
ਗਾਣਾ ਥੱਲੇ ਨਹੀਂ, ਤੁਸੀਂ ਦੇਖੇ ਮੇਰੇ ਗਾਣੇ ਕਿੰਨੇ ਚਲਾਏ ਸੀ ਨਾ ਤੁਸੀਂ, ਕਿੱਦਾਂ ਬੱਲੇ ਬੱਲੇ ਹੋਈ। ਹਿੰਦੂ ਜੱਟ ਚੈਲੰਜ ਲਾਇਨ ਸ਼ੇਰ ਹੈ amit arora. ਮੈਂ ਹਮੇਸ਼ਾ ਜਿਹੜੀ ਗੱਲ ਕਰੂੰਗਾ ਪੰਜਾਬ ਦੇ ਹੱਕ ਦੀ ਗੱਲ ਕਰੂੰਗਾ। ਪੰਜਾਬੀਆਂ ਦੇ ਦਿਲ ਹੀ ਇੰਨੇ ਵੱਡੇ ਹੁੰਦੇ ਆ। ਫਿਰ ਉਹਦੀ ਹੱਕ ਦੀ ਗੱਲ ਪੱਤਰਕਾਰ ਸਾਹਿਬ ਬੋਲਣਗੇ ਕਿ ਮੈਂ ਐਮਰਜੈਂਸੀ ਫਿਲਮ ਦੇਖਣ ਜਾਊਂਗਾ, ਬੋਲੋ।
ਨਹੀਂ ਕਰ ਰਹੇ। ਬਿਲਕੁਲ ਜਾਵਾਂਗੇ, ਅਸੀਂ ਜਾਵਾਂਗੇ। ਜੇ ਗਲਤ ਹੋਏਗਾ ਉਸ ਦੇ ਵਿੱਚ ਤਾਂ ਗਲਤ ਦੱਸਾਂਗੇ, ਜੇ ਸਹੀ ਹੋਏਗਾ ਤਾਂ ਅਸੀਂ ਸਹੀ ਦੱਸਾਂਗੇ।
ਬਿਲਕੁਲ, ਮੈਨੂੰ ਮਾਣ ਹੈ। ਹਾਂ ਬਿਲਕੁਲ ਬਿਲਕੁਲ, ਇਹ ਗੱਲ ਹੈਗੀ ਇਨਸਾਨੀਅਤ ਦੀ। ਦੇਖੋ, ਦਿਲ ਤੇ ਹਰ ਕਿਸੇ ਦਾ ਕਰਦਾ ਕਿ ਦੇਖੋ ਹੁਣ ਉਹਨਾਂ ਦਾ ਮਨੋਂ ਆਇਆ ਨਾ ਕਿ ਮੈਂ ਫਿਲਮ ਦੇਖਣ ਜਾਊਂਗਾ, ਮਤਲਬ ਇਹਨਾਂ ਨੇ ਸਹੀ ਗੱਲ ਕਹੀ ਹੈ ਕਿ ਜੇ ਕੋਈ ਗਲਤ ਹੋਊਗਾ ਗਲਤ ਦਿਖਾਵਾਂਗੇ, ਜੇ ਸਹੀ ਹੋਊਗਾ ਸਹੀ। ਇਸ ਲਈ ਸਾਰੀ ਜਨਤਾ ਨੂੰ ਤੁਸੀਂ ਆਪਣੇ ਚੈਨਲ ਰਾਹੀਂ ਵੀ ਅਪੀਲ ਕਰੋ ਕਿ ਪੂਰਾ ਆਲ ਵਰਲਡ ਜਾਵੇ punjab, ਮੈਂ ਕਹਿੰਦਾ ਪੂਰੇ, ਮੈਂ ਕਹਿੰਦਾ punjab ਨਹੀਂ, ਹਰਿਆਣਾ ਨਹੀਂ, ਹਿਮਾਚਲ ਨਹੀਂ, ਜੰਮੂ ਨਹੀਂ, ਜਿੰਨੇ ਵੀ ਸਟੇਟਾਂ ਸਾਰੇ ਥੀਏਟਰ ਫੁੱਲ ਬਟਾ ਫੁੱਲ, ਮੋਲ ਫੁੱਲ ਬਟਾ ਫੁੱਲ, ਸੀਟ ਇੱਕ ਨਾ ਬਚੇ। ਮੈਂ ਕਹਿੰਦਾ ਪੂਰੀ, ਮੈਂ ਕਹਿੰਦਾ ਸੁਪਰ ਡੁਪਰ ਹਿੱਟ, ਮੈਂ ਕਹਿੰਦਾ ਪਹਿਲੇ ਦਿਨ ਹੀ ਫਿਲਮ ਵੱਟ ਕੱਢ ਦੇਵੇ, ਪਤਾ ਲੱਗੇ ਕਿ ਸ਼ੇਰਨੀ ਦੀ ਫਿਲਮ ਸੀਗੀ।
ਅਰੋੜਾ ਸਾਹਿਬ, ਇੰਨੀ ਤੁਸੀਂ ਤਾਰੀਫ ਕਰਦੇ ਹੋ, ਤੁਹਾਨੂੰ ਕਦੇ Kangana Ranaut ਦਾ ਫੋਨ ਆਇਆ ਕਿ ਵੀ amit arora ਸਾਹਿਬ, ਤੁਸੀਂ ਸਾਡੀ ਫਿਲਮ ਦੀ ਪ੍ਰਮੋਸ਼ਨ ਵੀ ਕਰ ਰਹੇ ਹੋ, ਸਭ ਕੁਝ, ਕਦੇ ਤੁਹਾਨੂੰ ਪੁੱਛਿਆ ਉਹਨਾਂ ਨੇ?
ਉਹ ਬੱਲੇ, ਉਹ ਬੱਲੇ, ਉਹ ਬੱਲੇ ਬੱਲੇ ਬੱਲੇ, ਗੱਲ ਬਹੁਤ ਵਧੀਆ ਕੀਤੀ ਹੈ। ਔਰ ਤੁਹਾਡੇ ਮੂੰਹ 'ਚ ਮੈਂ ਕਹਿੰਦਾ ਲੱਡੂ, ਕਿਉਂਕਿ ਬਹੁਤ ਜਲਦ ਜੇ ਫੋਨ ਵੱਜਿਆ ਵੀ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਬੁਲਾਉਂਗਾ ਕਿ ਸ਼ੇਰਨੀ ਦਾ ਫੋਨ ਆਇਆ ਸ਼ੇਰ ਨੂੰ, ਸ਼ੇਰਨੀ ਦਾ ਫੋਨ ਆਇਆ ਸ਼ੇਰ ਨੂੰ।
ਹਾਂ,
ਹੁਣ ਪ੍ਰਮੋਸ਼ਨ ਕੀ, ਫਿਲਮ ਦੀ ਐਂਟਰੀ ਵੀ amit arora ਦੀ ਹੋਏਗੀ ਔਰ ਖੜਕਾ ਦੜਕਾ ਪੂਰਾ, ਮੈਂ ਕਹਿੰਦਾ ਦੁਨੀਆ ਦੇਖੇਗੀ ਕਿ ਕਿੱਦਾਂ ਸ਼ੇਰ ਸ਼ੇਰਨੀ ਫਿਲਮ ਬਣਾਉਂਦੇ ਨੇ।
ਹੁਣ ਤੱਕ ਫੋਨ ਆਇਆ ਨਹੀਂ, ਇਹਦਾ ਮਤਲਬ ਤੁਹਾਨੂੰ?
ਉਹ ਚਲੋ ਵੱਜ ਜੂਗਾ, ਕਾਹਦੇ ਲਈ ਬੋਝ ਪਾਇਆ ਤੁਸੀਂ? ਜੇ ਪ੍ਰਮਾਤਮਾ ਦਾ ਮੇਰੇ ਬਾਂਕੇ ਬਿਹਾਰੀ ਦਾ ਦਿਨ ਅੱਜ ਜਨਮ ਅਸ਼ਟਮੀ ਹੈ, ਤੇ ਉਹ ਵੀ ਦਿਨ ਦੂਰ ਨਹੀਂ ਹੈ ਜਿਸ ਦਿਨ ਫਿਰ ਫਿਲਮ ਵੀ ਕੰਗਣਾ ਤੇ amit arora ਦੀ ਇਕੱਠੀ ਬਣੂਗੀ।
ਅਰੋੜਾ ਸਾਹਿਬ, ਮੈਨੂੰ ਲੱਗਦਾ ਹੈ ਕਿ ਤੁਸੀਂ ਹੁਣ ਕਿਤੇ ਹੋਰ ਪਾਸੇ ਪਲਟੀ ਮਾਰਨ ਲੱਗੇ ਹੋ ਕਿ ਹੁਣ Kangana Ranaut ਐਮਪੀ ਬਣ ਗਈ, ਪਹਿਲਾਂ ਤਾਂ ਅਦਾਕਾਰਾ ਸੀ, ਹੁਣ ਤੁਸੀਂ ਉਹਦੀ ਤਾਰੀਫ ਕਰ ਰਹੇ ਹੋ, ਜਾਂ ਤਾਂ ਤੁਹਾਨੂੰ ਪ੍ਰਮੋਸ਼ਨ ਦੇ ਪੈਸੇ ਪੂਏ ਆ ਗਏ ਹੋਣੇ ਵੀ ਤਾਂ ਕਹਿ ਰਹੇ ਹੋ।
ਚਲੋ ਮੈਂ ਕੀ ਕਹਿੰਦਾ ਜੀ, ਮੇਰੀ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇੱਕ ਕਲਾਕਾਰ ਤੋਂ ਦੇਖੋ ਕਲਾਕਾਰ ਤੋਂ ਦੇਖੋ, ਐਮਪੀ ਬਣੀ, ਕਿੰਨੀ ਵੱਡੀ ਗੱਲ ਹੈ, ਜਨਤਾ ਦਾ ਨੁਮਾਇੰਦਾ ਬਣੀ, ਜਨਤਾ ਨੇ ਚੁਣਿਆ। ਔਰ ਮੈਂ ਤਾਰੀਫ ਦਿਲੋਂ ਕਰਦਾ, ਸਲੂਟ ਕਰਦਾ, ਕਿਉਂਕਿ ਇੱਕ ਆਵਾਜ਼ ਚੱਕਣ ਦਾ ਉਸ 'ਚ ਜਜ਼ਬਾ ਹੈ। ਸ਼ੇਰਨੀ ਕਿਉਂ ਕਹਿੰਦਾ ਕਿ ਜਜ਼ਬੇ ਵਾਲੀ ਆਵਾਜ਼ ਚੱਕਦੀ ਹੈ ਸੰਸਦ ਦੇ ਵਿੱਚ, ਹੱਕ ਦੀ ਗੱਲ ਕਰਦੀ ਹੈ ਮੇਰੇ ਭਾਰਤ ਦੀ। ਠੀਕ ਹੈ ਜੀ, ਕੋਈ ਇਹ ਨਹੀਂ ਹੈ, ਉਹ ਹਮੇਸ਼ਾ ਇੱਕੋ ਹੀ ਕਹਿੰਦੀ ਹੈ, ਮੇਰਾ ਹਿੰਦੁਸਤਾਨ ਜਿੰਦਾਬਾਦ, ਮੇਰਾ punjab, ਮੇਰਾ ਹਿਮਾਚਲ, ਮੇਰਾ ਹਰਿਆਣਾ, ਮੇਰੇ ਜਿੰਨੇ ਵੀ ਭਾਰਤ 'ਚ ਰਾਜੇ ਨੇ ਸਾਰੇ ਜਿੰਦਾਬਾਦ। ਤੇ ਆਪਾਂ ਨੂੰ ਇਹੋ ਜਿਹੀ ਇੱਕ ਕਲਾਕਾਰ ਮਿਲੀ ਹੈ, ਫਿਲਮ ਆ ਰਹੀ ਹੈ, ਤੇ ਹਰ ਕਿਸੇ ਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਹਰ ਕਿਸੇ ਨੂੰ ਕਹਿਣਾ ਚਾਹੀਦਾ ਕੰਗਣਾ ਦੀ ਬੱਲੇ ਬੱਲੇ, Kangana Ranaut ਜਿੰਦਾਬਾਦ। ਕੀ ਚੱਕਰ ਹੈ?
ਪਰ ਪਰ ਨਹੀਂ, ਪਰ ਜਦੋਂ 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 ਸ- ਜਦੋਂ ਸਿੱਖ ਕਮਿਊਨਿਟੀ ਨੇ ਉਸ ਟ੍ਰੇਲਰ ਨੂੰ ਦੇਖਿਆ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਇਹਦੇ ਵਿੱਚ ਸਿੱਖਾਂ ਨੂੰ ਗਲਤ ਦਰਸਾਇਆ ਗਿਆ, ਤਾਂ ਹੀ ਵਿਰੋਧ ਹੋ ਰਿਹਾ ਨਾ।
ਆਪਾਂ ਐਵੇਂ ਵਿਰੋਧ ਕਰੀ ਜਾਂਦੇ ਹਾਂ, ਗੱਲਾਂ ਪੁੱਛੀ ਜਾਂਦੇ ਉਲਟ ਸਿੱਧੀਆਂ। ਮੇਰੀ ਗੱਲ ਕੁਛ ਨਹੀਂ, ਮੇਰੀ ਗੱਲ ਸੁਣੋ, ਆਪਾਂ ਮੈਂ
ਤਾਂ ਤੁਸੀਂ ਇਹਦਾ ਮਤਲਬ ਜਾਂ ਤਾਂ punjab ਦੇ ਹੱਕ 'ਚ ਨਹੀਂ ਹੋ, ਫਿਰ ਤੁਸੀਂ ਕਹਿੰਦੇ ਹੋ ਵੀ ਜਦੋਂ ਵੀਡੀਓ ਤੁਹਾਡੀ ਚੱਲਦੀ ਹੈ ਫਿਰ ਤੁਸੀਂ ਕਹਿੰਦੇ ਹੋ punjab ਮੇਰੇ ਨਾਲ ਹੈ, punjab ਮੇਰੇ ਨਾਲ ਹੈ।
ਪੰਜਾਬੀ ਹਿੰਦੂ ਆ ਮੈਂ, ਹਿੰਦੂ ਜੱਟ, ਨਾਲ ਕੌਣ? ਸ਼ੇਰ। ਕੌਣ? ਸ਼ੇਰ। ਮਤਲਬ ਮੈਂ ਹਮੇਸ਼ਾ ਜਿਹੜੀ ਗੱਲ ਕਰੂੰਗਾ punjab ਦੇ ਹੱਕ ਦੀ ਗੱਲ ਕਰੂੰਗਾ। ਪੰਜਾਬੀਆਂ ਦੇ ਦਿਲ ਹੀ ਇੰਨੇ ਵੱਡੇ ਹੁੰਦੇ ਆ, ਇੰਨੇ ਦਿਲ ਵੱਡੇ ਹੁੰਦੇ। ਤੁਸੀਂ ਦੇਖੋ ਜਿੱਥੇ ਪੰਜਾਬੀ ਜਾਂਦੇ ਆ, ਮੈਂ ਕਹਿੰਦਾ ਕਿ ਤੁਸੀਂ ਦੇਖੋ ਕਿ ਜਿੱਥੇ ਪੰਜਾਬੀ ਜਾਂਦੇ ਆ ਪਤਾ ਲੱਗਦਾ ਕਿ ਇਹ ਪੰਜਾਬੀ ਆਂਦਾ, ਲੱਗਦਾ ਨਾ ਪਤਾ, ਜਿਵੇਂ ਤੁਸੀਂ ਜਾਂਦੇ ਹੋ ਪਤਾ ਲੱਗਦਾ ਨਾ ਪੰਜਾਬੀ ਆਂਦਾ, ਮਤਲਬ ਅਲੱਗ ਹੀ ਚੀਜ਼ ਹੈ ਪੰਜਾਬੀ। ਮਤਲਬ ਸਾਨੂੰ ਚਾਹੀਦਾ ਵੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਔਰ ਅਸੀਂ ਨਾਲ ਲੈ ਕੇ ਚੱਲਦੇ ਵੀ ਹਾਂ। ਵਿਰੋਧ ਤੇ ਅਸੀਂ ਕਰਨਾ ਸਿੱਖਿਆ ਹੀ ਨਹੀਂ ਕਿਸੇ ਦਾ। ਗਲਤ ਹੋਊਗੀ ਤੇ ਕਰਾਂਗੇ ਵਿਰੋਧ, ਜੇ ਗਲਤ ਨਹੀਂ ਹੋਊਗੀ ਤੇ ਬਿਲਕੁਲ ਨਹੀਂ।
ਪਰ ਦੂਜੇ ਪਾਸੇ ਦੀ ਗੱਲ ਕਰੀਏ ਤਾਂ Kangana Ranaut ਬਾਕੀਆਂ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲਦੀ, ਕਿਉਂ ਕਿਸਾਨਾਂ ਨੂੰ ਮਾੜਾ ਬੋਲਦੀ ਹੈ, ਇਹ ਦੱਸੋ।
ਕਿੱਥੋਂ ਮਾੜਾ ਬੋਲਿਆ? ਤੁਸੀਂ ਆਪਣੇ ਵੱਲੋਂ ਕਹੀ ਜਾਂਦੇ ਹੋ।
ਆਪਣੇ ਵੱਲੋਂ ਨਹੀਂ ਕਹਿ ਰਹੇ ਅਸੀਂ, ਕਿਸਾਨ ਕਹਿ ਰਹੇ ਨੇ, ਕਿਸਾਨ ਕਹਿ ਰਹੇ ਨੇ, ਤੁਸੀਂ ਕਿਸਾਨਾਂ ਦੇ ਹੱਕ 'ਚ ਨਹੀਂ ਹੋ ਫਿਰ?
ਉਹਦੇ ਕਹਿ ਉਹ ਕਹਿ, ਮੇਰੀ ਗੱਲ ਸੁਣੋ, ਨਹੀਂ ਨਹੀਂ, ਕੋਈ ਮਾੜਾ ਕੋਈ ਮਾੜਾ ਨਹੀਂ ਬੋਲਿਆ ਕਿਸੇ ਨੂੰ ਵੀ। ਆਪੋ ਕਲਾ ਮੈਂ ਮੇਰੇ ਭਰਾ ਨੇ ਕਿਸਾਨ, ਮੈਂ ਕਿਉਂ ਗਲਤ ਬੋਲੂੰਗਾ?
ਨਹੀਂ, ਤੁਸੀਂ ਕਿਸਾਨਾਂ ਦੇ ਹੱਕ 'ਚ ਹੈਗੇ ਹੋ ਨਹੀਂ ਹੋ?
ਮੇਰੇ punjab ਦੀ ਜਿੰਦ ਜਾਨ ਨੇ ਕਿਸਾਨ, ਮੈਂ ਗਲਤ ਕਿਉਂ ਬੋਲੂੰਗਾ? ਠੀਕ ਹੈ ਜੀ, ਗਲਤ ਉਦੋਂ ਬੋਲੂੰਗਾ ਜਦੋਂ ਕੋਈ ਮੇਰੇ punjab ਬਾਰੇ ਗਲਤ ਬੋਲੇਗਾ।
ਸ਼ੰਭੂ ਬਾਰਡਰ ਤੇ ਜੋ ਹੋਇਆ, Kangana Ranaut ਨੇ ਟਿੱਪਣੀ ਕੀਤੀ, ਕਿਸਾਨ ਕਹਿ ਰਹੇ ਨੇ ਇਹ ਕਿ ਵੀ ਉੱਥੇ ਸਾਰੇ ਜਿਹੜੇ ਨੇ ਉਹ ਗੁੰਡੇ ਨੇ, ਕਿਸਾਨ ਨਹੀਂ ਹੈਗੇ। ਤੁਸੀਂ ਕੀ ਮੰਨਦੇ ਹੋ?
ਮੈਂ ਨਹੀਂ ਸੁਣਿਆ, ਤੁਸੀਂ ਆਪਣੇ ਵੱਲੋਂ ਗੱਲਾਂ ਕਰੀ ਜਾਓ। ਉਹ ਜਦੋਂ ਮੈਂ ਜਦੋਂ ਮੈਂ ਸੁਣੂ, ਤੁਸੀਂ ਦਿਖਾਓਗੇ ਫਿਰ ਬੋਲੂੰਗਾ।
ਆਪਣੇ ਵੱਲੋਂ ਕਿਉਂ ਕਹਿ ਰਹੇ? ਅਸੀਂ ਦਿਖਾ ਦਈਏ ਤੁਹਾਨੂੰ, ਅਸੀਂ ਦਿਖਾ ਦਈਏ ਤੁਹਾਨੂੰ।
ਐਵੇਂ ਮੈਂ ਸੁਣਿਆ ਨਹੀਂ, ਤੁਸੀਂ ਆਪਣੇ ਵੱਲੋਂ ਗੱਲਾਂ ਕਰੀ ਜਾਓ ਕਿ ਉਹਨਾਂ ਨੇ ਇਦਾਂ ਕਹਿਤਾ, ਉਹਨਾਂ ਨੇ ਇਦਾਂ।
ਤੁਸੀਂ ਫਿਰ ਐਕਟਿਵ ਤੁਸੀਂ ਫਿਰ ਐਕਟਿਵ ਰਿਹਾ ਕਰੋ ਸੋਸ਼ਲ ਮੀਡੀਆ ਤੇ, ਸਿਰਫ ਸਿਰਫ ਇੱਕੋ ਚੀਜ਼ ਨਾ ਦੇਖਿਆ ਕਰੋ।
ਓਏ ਐਕਟਿਵ ਫਿਰ ਆ ਲਓ ਜੀ, ਮੇਰੀ ਗੱਲ ਸੁਣੋ, ਇੱਕੋ ਮੈਂ ਕਿਹੜੀ ਚੀਜ਼ ਦੇਖ ਲਈ, ਤੁਸੀਂ ਮੈਨੂੰ ਦੱਸ ਦਿਓ,
ਤੁਸੀਂ ਕਹਿੰਦੇ ਮੈਂ ਫਿਲਮ ਨਹੀਂ ਦੇਖੀ, ਫਿਰ ਤੁਸੀਂ ਕਿਵੇਂ ਤਾਰੀਫ ਕਰ ਸਕਦੇ ਹੋ?
ਤੁਸੀਂ ਮੈਨੂੰ ਦੱਸ ਦਿਓ ਮੈਂ ਕਿਹੜੀ ਚੀਜ਼ ਦੇਖ ਲਈ ਫਿਲਮ।
ਤੁਸੀਂ ਤਾਰੀਫ ਕਿਵੇਂ ਕਰ ਸਕਦੇ ਹੋ ਦੱਸੋ?
ਨਹੀਂ, ਤੁਸੀਂ ਤੁਸੀਂ ਫਿਲਮ ਦੇਖ ਆਏ?
ਕਿ ਮੰਨ ਲਓ ਮੰਨ ਲਓ ਤੁਹਾਡੇ ਤੁਸੀਂ ਨਹੀਂ, ਅਸੀਂ ਨਹੀਂ ਦੇਖੀ ਤਾਂ ਅਸੀਂ ਤਾਂ ਨਾ ਤਾਂ ਅਸੀਂ ਉਹਦਾ ਵਿਰੋਧ ਕਰ ਰਹੇ, ਨਾ ਤਾਂ ਉਹਦੇ ਹੱਕ 'ਚ ਆ।
ਤੁਸੀਂ ਫਿਲਮ ਦੇਖ ਆਏ? ਉਹ ਹਜੇ ਫਿਲਮ ਰਿਲੀਜ਼ ਹੋਣੀ ਹੈ, ਹਜੇ ਫਿਲਮ ਰਿਲੀਜ਼ ਹੋਣੀ ਹੈ। ਜਦੋਂ ਰਿਲੀਜ਼ ਹੋਏਗੀ ਫਿਰ ਤੁਹਾਨੂੰ ਫੋਨ ਮਾਰੂੰਗਾ, ਸਾਰਿਆਂ ਨਾਲੋਂ ਪਹਿਲਾਂ ਟਿਕਟਾਂ ਬੁੱਕ ਕਰਾਉਣ ਜਾਊਂਗਾ, ਕਿ ਕਹੂੰਗਾ ਮਾਲ ਦੇ ਵਿੱਚ ਕਿ ਫਿਲਮ ਇਹਨੇ ਸ਼ਿਵ ਸੈਨਿਕ ਫਿਲਮ ਦੇਖਣ ਆ ਰਹੇ ਆ, ਮੇਰੇ ਪੱਤਰਕਾਰ ਸਾਹਿਬ ਫਿਲਮ ਦੇਖਣ ਆ ਰਹੇ ਆ, ਤੇ ਸਾਨੂੰ ਇੰਨੀ ਇੰਨੀ ਟਿਕਟਾਂ ਦਿਓ। ਫਿਰ ਗੱਲ ਕਰੂੰਗਾ, ਫਿਰ ਤੁਹਾਨੂੰ ਕਹੂੰਗਾ ਹੁਣ ਦੱਸੋ ਫਿਲਮ 'ਚ ਗਲਤ ਕੀ ਹੈ। ਇੱਕ ਵਾਰ ਦੇਖੀਏ ਤੇ ਸਹੀ ਫਿਲਮ ਹੈ ਕੀ ਹੈ।
ਜੇ ਕੋਈ ਜੇ ਕੋਈ ਜੇ ਕੋਈ ਵਿਰੋਧ ਦਾ ਉਸਦੇ ਵਿੱਚ ਕਾਰਨ ਲੱਗਿਆ ਤਾਂ amit arora ਉਸ ਦਾ ਵਿਰੋਧ ਕਰੇਗਾ ਕਿਸ?
ਮੇਰੀ ਗੱਲ ਸੁਣੋ, ਜੇ ਕੁਝ ਗਲਤ ਹੋਊਗਾ ਤੇ ਮੈਂ ਵਿਰੋਧ ਕਰੂੰਗਾ, ਜੇ ਸਹੀ ਹੋਊਗਾ ਤੇ ਮੈਂ ਕਹੂੰਗਾ ਬੱਲੇ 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 ਬੱਲੇ, ਤੇ ਮੈਂ ਕਰ ਹੀ ਰਿਹਾ ਕੰਗਣਾ ਦੀ, ਕਿਉਂਕਿ ਮੈਂ ਕੰਗਣਾ ਦੇ ਫੈਨ ਆ, ਕੰਗਣਾ ਦੇ ਨਾਲ ਆ। ਔਰ ਮੈਂ ਕਹਿੰਦਾ ਭਾਰਤ ਕੀ ਬੇਟੀ ਹਮੇਸ਼ਾ ਜਿੰਦਾਬਾਦ ਹੈ, ਪੂਰਾ ਭਾਰਤ ਵਰਸ਼ ਉਹਦੇ ਨਾਲ ਹੈ, ਹਿੰਦੁਸਤਾਨ ਆਲ ਵਰਲਡ ਉਹਦੇ ਨਾਲ ਹੈ, ਕਿਉਂਕਿ ਫਿਲਮ ਦੀ ਹੋਣੀ ਹੈ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਫਿਲਮ 'ਚ ਰੋਲ ਤਾਂ ਨਹੀਂ ਚਾਹੀਦਾ ਤੁਹਾਨੂੰ ਕਿਸੇ ਨੇ ਕਿਸੇ ਦੇ ਤਾਂ ਫਿਰ ਤਾਰੀਫ ਕਰ ਰਹੇ ਹੋ?
ਮੇਰੀ ਗੱਲ ਸੁਣੋ, ਜਦੋਂ ਰੋਲ ਮਿਲੇਗਾ ਤੁਹਾਨੂੰ ਪਹਿਲਾਂ ਬੁਲਾਉਂਗਾ, ਤੁਹਾਡੀ ਇੰਟਰਵਿਊ ਪਹਿਲਾਂ।
ਮਤਲਬ ਚਾਹੀਦਾ, ਮਤਲਬ ਚਾਹੀ ਚਾਹੀਦਾ ਤੁਹਾਨੂੰ, ਚਾਹੀਦਾ ਤੁਹਾਨੂੰ।
ਉਹ ਚਲੋ ਕਲਾਕਾਰਾਂ ਦੇ ਕਲਾਕਾਰ ਨੂੰ ਤੇ ਹਰ ਚੀਜ਼ ਚਾਹੀਦੀ ਹੁੰਦੀ ਹੈ। ਜੇ ਰੱਬ ਨੇ ਕਲਾ ਬਖਸ਼ੀ ਹੈ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਲਾਕਾਰ ਤੇ ਹਰ ਚੀਜ਼ ਚਾਹੀਦੀ ਹੈ।
ਫਿਰ ਲੋਕਾਂ ਨੇ ਇਹ ਕਹਿਣਾ ਕਿ ਵੀ ਐ ਤਾਂ ਕੋਈ ਤਰੀਕਾ ਲੱਭਿਆ ਨਹੀਂ ਹੈਗਾ ਹੁਣ ਕਿਸੇ ਦੀ ਤਾਰੀਫ ਕਰਕੇ ਜਾਂ ਕੰਗਣਾ ਨੇ ਤਾਰੀਫ ਕਰ ਲਈ ਹੈ ਵੀ amit arora ਨੂੰ ਕੋਈ ਰੋਲ ਮਿਲ ਜਾਵੇ, ਕਿਉਂਕਿ ਪਹਿਲਾਂ ਤੁਹਾਡਾ ਗਾਣਾ ਚੱਲਿਆ ਸੀਗਾ, ਉਹ ਥੱਲੇ ਹੋ ਗਿਆ, ਹੁਣ ਦੁਬਾਰਾ ਸਟੰਟ ਖੇਡ ਰਹੇ ਹੋ।
ਗਾਣਾ ਥੱਲੇ ਨਹੀਂ, ਤੁਸੀਂ ਦੇਖੇ ਮੇਰੇ ਗਾਣੇ ਕਿੰਨੇ ਚਲਾਏ ਸੀ ਨਾ ਤੁਸੀਂ, ਕਿੱਦਾਂ ਬੱਲੇ ਬੱਲੇ ਹੋਈ। ਹਿੰਦੂ ਜੱਟ ਚੈਲੰਜ ਲਾਇਨ, ਸ਼ੇਰ ਹੈ amit arora, ਕੌਣ ਹੈ? ਸ਼ੇਰ। ਔਰ ਸ਼ੇਰਾਂ ਵਰਗੀ ਦਹਾੜ ਹੈ, ਠੀਕ ਹੈ ਨਾ ਜੀ? ਔਰ ਜਿਹਦਾ ਸਾਥ ਦੇਣਾ ਦਿਲੋਂ ਦੇਣਾ ਔਰ ਠੋਕ ਕੇ ਦੇਣਾ। ਇਸ ਲਈ ਮੈਂ ਕਹਿ ਰਿਹਾ ਸਾਰੇ ਪੰਜਾਬੀ ਹਿੰਦੂਆਂ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ, ਆਪਾਂ ਫਿਲਮ ਨੂੰ ਵੱਧ ਚੜ੍ਹ ਕੇ ਦੇਖਣਾ ਔਰ ਫਿਲਮ ਨੂੰ ਆਪਾਂ ਕਾਮਯਾਬ ਬਣਾਉਣਾ।
amit arora ਸਾਹਿਬ।
ਜੈ ਸ਼੍ਰੀ ਕ੍ਰਿਸ਼ਨਾ।